ਵਧਦੇ ਹਾਂ, ਪੰਜਾਬ ਪੁਲਿਸ ਨੇ 2 ਦਿਨ ਪਹਿਲਾਂ maharashtra ਦੇ ਔਰੰਗਾਬਾਦ ਤੋਂ 6 ਨਿਸ਼ਾਨੇਬਾਜ਼ਾਂ ਨੂੰ ਗ੍ਰਿਫਤਾਰ ਕਰਕੇ ਸਨਸਨੀਖੇਜ਼ firozpur ਤੀਹਰੇ ਕਤਲ ਕਾਂਡ ਨੂੰ ਸੁਲਝਾਉਣ ਤੋਂ ਬਾਅਦ ਮਾਮਲੇ ਦੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਹਮਲਾਵਰਾਂ ਦਾ ਮੁੱਖ ਨਿਸ਼ਾਨਾ ਮ੍ਰਿਤਕ ਦਿਲਦੀਪ ਸੀ। ਕਤਲੇਆਮ ਦੌਰਾਨ ਜਵਾਬੀ ਗੋਲੀਬਾਰੀ ਦੇ ਵਿੱਚ ਇੱਕ ਲੜਕੀ ਸਮੇਤ ਦੋ ਹੋਰ ਪੀੜਤਾਂ ਦੀ ਅਣਜਾਣੇ ਦੇ ਵਿੱਚ ਮੌਤ ਹੋ ਗਈ। ਇਹ ਗ੍ਰਿਫਤਾਰੀਆਂ ਪੰਜਾਬ ਦੀ anti gangster task force AGTF, Firozpur ਜ਼ਿਲ੍ਹਾ ਪੁਲਿਸ, ਕੇਂਦਰੀ ਏਜੰਸੀਆਂ ਅਤੇ maharashtra ਪੁਲਿਸ ਨੇ ਔਰੰਗਾਬਾਦ ਦੇ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਐਕਸਪ੍ਰੈਸ ਹਾਈਵੇ ਤੇ ਸਾਂਝੇ ਤੌਰ ਤੇ ਕੀਤੀਆਂ ਨੇ। ਸੋ ਫੜੇ ਗਏ ਸਾਰੇ 6 ਮੁਲਜ਼ਮਾਂ ਨੂੰ ਸੀਆਈਏ ਸਟਾਫ firozpur ਵਿਖੇ ਪੇਸ਼ ਕੀਤਾ ਜਾਵੇਗਾ, ਜਿਨ੍ਹਾਂ ਤੋਂ ਪੁੱਛਗਿੱਛ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਖੁਲਾਸੇ ਕੀਤੇ ਜਾ ਸਕਦੇ ਨੇ। ਸੋ ਟ੍ਰਿਪਲ murder ਦੇ ਮੁਲਜ਼ਮਾਂ ਨੂੰ ਲਿਆਂਦਾ ਗਿਆ firozpur, ਜਿੱਥੇ ਕਿ ਸੀਆਈਏ ਸਟਾਫ ਦੇ ਵੱਲੋਂ ਇੱਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਸੀਆਈਏ ਸਟਾਫ ਦੇ ਨਾਲ ਲਿਆਂਦੇ ਗਏ ਨੇ 6 ਸ਼ੂਟਰ, ਜਿਨ੍ਹਾਂ ਦੇ ਵੱਲੋਂ 13 ਇਹ murder ਕੀਤਾ ਗਿਆ ਸੀ, ਜਿੱਥੇ ਕਿ maharashtra ਦੇ ਔਰੰਗਾਬਾਦ ਤੋਂ ਉਹਨਾਂ ਨੂੰ ਫੜਿਆ ਗਿਆ ਤੇ 24 ਕਰਮਚਾਰੀਆਂ ਦੀ ਟੀਮ ਵੀ ਨਾਲ ਮੌਜੂਦ ਰਹੀ ਹੈ। ਸੋ ਅੱਜ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ ਇਹਨਾਂ ਸ਼ੂਟਰਾਂ ਨੂੰ, ਤਾਂ ਅਗਲੀ ਕਾਰਵਾਈ ਕੀਤੀ ਜਾਵੇਗੀ। ਸੋ 3 ਸਤੰਬਰ ਨੂੰ ਇਹ ਟ੍ਰਿਪਲ murder ਕੀਤਾ ਗਿਆ ਸੀ। ਇਹਨਾਂ 6 ਮੁਲਜ਼ਮਾਂ ਨੂੰ ਜਿਹੜੇ ਕਿ ਹੁਣ ਗ੍ਰਿਫਤਾਰ ਕਰ ਲਏ ਗਏ ਨੇ। ਕਾਰ ਨੂੰ ਘੇਰ ਕੇ ਚਲਾਈਆਂ ਗਈਆਂ ਸਨ ਗੋਲੀਆਂ, ਜਿਸ ਦੇ ਵਿੱਚ 3 ਲੋਕਾਂ ਦੀ ਮੌਤ ਹੋ ਗਈ ਸੀ। ਸੋ ਟ੍ਰਿਪਲ murder ਦੇ ਮੁਲਜ਼ਮਾਂ ਨੂੰ ਲਿਆਂਦਾ ਗਿਆ firozpur, ਗ੍ਰਿਫਤਾਰ ਕਰ ਲਿਆ ਗਿਆ। ਸੋ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਕੀਤੀ ਗਈ, ਜਿਸ ਦੇ ਆਧਾਰ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਅੱਜ ਅਦਾਲਤ ਦੇ ਵਿੱਚ ਇਹਨਾਂ ਸ਼ੂਟਰਾਂ ਦੀ ਪੇਸ਼ੀ ਹੋਵੇਗੀ ਤੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ ਜਾ ਸਕਦੇ ਨੇ। ਸੋ ਕਾਰ ਨੂੰ ਘੇਰ ਕੇ ਚਲਾਈਆਂ ਗਈਆਂ ਸਨ ਗੋਲੀਆਂ ਕੁਝ ਦਿਨ ਪਹਿਲਾਂ, ਜਿੱਥੇ ਕਿ ਟ੍ਰਿਪਲ murder ਕੀਤਾ ਗਿਆ ਸੀ ਇਹਨਾਂ ਮੁਲਜ਼ਮਾਂ ਦੇ ਵੱਲੋਂ, ਉਹਨਾਂ ਨੂੰ ਹੁਣ firozpur ਲਿਆਂਦਾ ਗਿਆ ਹੈ। ਸੋ maharashtra ਦੇ ਔਰੰਗਾਬਾਦ ਤੋਂ ਇਹਨਾਂ ਨੂੰ ਫੜਿਆ ਗਿਆ ਹੈ। ਸੋ ਕਮਲ ਮਲਹੋਤਰਾ ਸਾਡੇ ਨਾਲ ਜੁੜ ਚੁੱਕੇ ਨੇ ਜਾਣਕਾਰੀ ਦੇ ਲਈ। ਸੋ ਕਮਲ, ਇਹਨਾਂ ਮੁਲਜ਼ਮਾਂ ਨੂੰ ਫੜ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ। 3 ਸਤੰਬਰ ਨੂੰ ਜਿਹੜਾ ਕਿ ਇਹਨਾਂ ਵੱਲੋਂ ਟ੍ਰਿਪਲ murder ਕੀਤਾ ਗਿਆ ਸੀ, ਕਾਰ ਨੂੰ ਘੇਰ ਕੇ ਤਿੰਨ ਲੋਕਾਂ ਦਾ ਕਤਲ ਕੀਤਾ ਗਿਆ ਸੀ, ਬੇਰਹਿਮੀ ਦੇ ਨਾਲ firing ਕੀਤੀ ਗਈ ਸੀ। ਹੁਣ ਇਹ ਪੁਲਿਸ ਦੇ ਅੜਿੱਕੇ ਆ ਚੁੱਕੇ ਨੇ। ਸੋ ਹੁਣ ਅਗਲੀ ਕਾਰਵਾਈ ਕੀ ਹੋਵੇਗੀ? ਪੁਰਾਣੀ ਰੰਜਿਸ਼ ਦਾ ਵੀ ਇਸ ਦੇ ਵਿੱਚ ਦੱਸਿਆ ਜਾ ਰਿਹਾ ਸੀ ਮਾਮਲਾ।
ਜੀ ਬਿਲਕੁਲ, ਜੇ ਗੱਲ ਕੀਤੀ ਜਾਵੇ ਜਿਹੜਾ ਕੁਝ ਦਿਨ ਪਹਿਲਾਂ ਟ੍ਰਿਪਲ murder ਹੋਇਆ ਸੀਗਾ, ਉਸ ਨੂੰ ਲੈ ਕੇ maharashtra ਪੁਲਿਸ ਅਤੇ ਏਜੀਟੀਐਫ ਵੱਲੋਂ ਜਿਹੜਾ ਵਾ ਇਹਨਾਂ ਨੂੰ ਔਰੰਗਾਬਾਦ ਤੋਂ ਗ੍ਰਿਫਤਾਰ ਕਰ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਇੱਥੇ ਲਿਆਂਦਾ ਗਿਆ ਵਾ, firozpur ਲਿਆਂਦਾ ਗਿਆ, ਜਿਹੜਾ ਕਿ 3 ਦਿਨਾਂ ਦਾ ਪੁਲਿਸ ਨੂੰ ਟ੍ਰੈਜਿਕ ਰਿਮਾਂਡ ਮਿਲਿਆ ਸੀਗਾ ਪੰਜਾਬ ਪੁਲਿਸ ਨੂੰ। ਇਹਦੇ ਬਾਬਤ ਦੇ ਵਿੱਚ ਕੱਲ੍ਹ ਐਸਐਸਪੀ firozpur ਅਤੇ ਏਜੀਟੀਐਫ ਦੇ ਉੱਚ ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤਾ ਗਿਆ। ਪਰ ਹੁਣ ਜਿਹੜਾ ਵਾ ਇਹਨਾਂ ਨੂੰ ਇੱਥੇ ਲੈ ਕੇ ਆਂਦਾ ਗਿਆ firozpur ਵਿੱਚ, ਜਿੱਥੇ ਕਿ ਇਹਨਾਂ ਦਾ ਹੁਣ ਅੱਗੇ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਏਗੀ ਕਿ ਕਤਲ ਕਰਨ ਦੀ ਅਸਲੀਅਤ ਵਜ੍ਹਾ ਕੀ ਸੀ। ਜਿਹੜੀ ਹੁਣ ਤੱਕ ਸਾਹਮਣੇ ਵਜ੍ਹਾ ਆਈ ਹੈ, ਉਹ ਸਾਹਮਣੇ ਵਜ੍ਹਾ ਇਹ ਆਈ ਹੈ ਆਪਸੀ ਰੰਜਿਸ਼ ਸੀਗੀ ਇਹਨਾਂ ਦੀ ਦੋਵੇਂ ਗੈਂਗਾਂ ਦੇ ਵਿੱਚ। ਤੇ ਹੁਣ ਜਿਹੜਾ ਵਾ ਹੁਣ ਸਾਹਮਣੇ ਆਏਗਾ, ਅਸਲੀ ਖੁਲਾਸਾ ਹੋਏਗਾ ਪੁਲਿਸ ਵੱਲੋਂ ਵੀ ਕੀ ਕੀ ਅਸਲੀਅਤ ਵਜ੍ਹਾ ਸੀ, ਕਿਉਂ ਮਾਰਿਆ ਗਿਆ ਤੇ ਕਿੰਨੇ ਬੰਦੇ ਹੋਰ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ, ਇਹ ਪੁਲਿਸ ਵੱਲੋਂ ਬਾਅਦ ਚੋਂ ਸੰਖੇਪ ਵਿੱਚ ਦੱਸਿਆ ਜਾਏਗਾ। ਜੀ।
maharashtra ਦੇ ਔਰੰਗਾਬਾਦ ਤੋਂ ਗ੍ਰਿਫਤਾਰ ਕੀਤਾ ਗਿਆ, ਤਾਂ ਕਿੰਨੀ ਕੁ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ, ਕਿਉਂਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਸੀਆਈਏ ਸਟਾਫ ਦੇ ਨਾਲ ਮਿਲ ਕੇ ਜਿਹੜੀ ਕਿ ਇਹ ਕਾਰਵਾਈ ਕੀਤੀ ਗਈ ਤੇ ਉਹਨਾਂ ਨੂੰ ਫੜਿਆ ਗਿਆ।
ਜੀ ਬਿਲਕੁਲ, ਪੁਲਿਸ ਵੱਲੋਂ ਕਾਫੀ ਮੁਸ਼ੱਕਤ ਤੋਂ ਬਾਅਦ ਜਿਹੜਾ ਸੀਸੀਟੀਵੀ ਫੁਟੇਜ ਖੰਗਾਲਣ ਤੋਂ ਬਾਅਦ ਤੇ ਕੁਝ ਜਿਹੜੇ ਸੂਤਰਾਂ ਤੋਂ ਆਪ ਤੋਂ ਪਤਾ ਹੋਣ ਤੇ ਬਾਅਦ ਜਿਹੜਾ ਇਹਨਾਂ ਨੂੰ ਪੁਲਿਸ ਨੂੰ ਪਤਾ ਚੱਲਿਆ ਵੀ ਜਿਹੜੇ ਇਹ ਲੋਕ ਨੇ ਇੱਥੋਂ ਦਿੱਲੀ ਤੱਕ ਇੱਕ ਪ੍ਰਾਈਵੇਟ ਗੱਡੀ ਵਿੱਚ ਗਏ ਤੇ ਉਸ ਤੋਂ ਬਾਅਦ ਦਿੱਲੀ ਤੋਂ ਬਾਅਦ ਜਿਹੜਾ ਇਹ ਨੰਦੇੜ ਸਾਹਿਬ ਜਿਹੜਾ ਟ੍ਰੇਨ 'ਚ ਪਹੁੰਚੇ ਸੀਗੇ ਤੇ ਉੱਥੋਂ ਇਹਨਾਂ ਨੂੰ ਇਹ ਪਤਾ ਲੱਗਾ ਵੀ ਜਿਹੜੇ ਜਾ ਰਹੇ ਸੀਗੇ ਤੇ ਇੱਕ ਉੱਥੇ ਟਨਲ ਦੇ ਵਿੱਚ ਇੱਕ ਏਜੀਟੀਐਫ ਵੱਲੋਂ ਅਤੇ maharashtra ਪੁਲਿਸ ਵੱਲੋਂ ਔਰੰਗਾਬਾਦ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਾਫੀ ਮੁਸ਼ੱਕਤ ਤੋਂ ਬਾਅਦ ਜਿਹੜਾ ਵਾ ਔਰ 2 ਦਿਨਾਂ ਬਾਅਦ ਔਰੰਗਾਬਾਦ ਤੋਂ ਇਹਨਾਂ ਨੂੰ ਜਿਹੜਾ ਵਾ firozpur ਸੀਆਈਏ ਸਟਾਫ ਲਿਆਂਦਾ ਗਿਆ।
ਸੋ ਇਹ 6 ਮੁਲਜ਼ਮ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਹੋਰ ਵੀ ਹੋ ਸਕਦੇ ਨੇ, ਇਸ ਦੀ ਕੁਝ ਜਾਣਕਾਰੀ ਮਿਲ ਪਾਈ ਹੈ ਕਿ ਹੋਰ ਵੀ ਕੁਝ ਇਸ ਦੇ ਵਿੱਚ ਸ਼ਾਮਿਲ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ?
ਜੀ ਬਿਲਕੁਲ, ਕੱਲ ਪੁਲਿਸ ਦੇ ਕੁਝ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਕੈਮਰੇ ਦੇ ਅੱਗੇ ਆ ਕੇ ਕੁਝ ਨਹੀਂ ਦੱਸਿਆ। ਪਰ ਉਹਨਾਂ ਨੇ ਇਹ ਕਿਹਾ ਵੀ ਜਿਹੜਾ 3 ਦਿਨ ਦਾ ਪੁਲਿਸ ਨੂੰ ਟ੍ਰੈਜਿਕ ਰਿਮਾਂਡ ਮਿਲਿਆ ਵਾ, ਉਸ ਤੋਂ ਬਾਅਦ ਜਿਹੜਾ ਪੁਲਿਸ ਨੂੰ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰੇਗੀ ਅਤੇ ਪੁਲਿਸ ਰਿਮਾਂਡ ਲਏਗੀ ਤੇ ਉਸ ਤੋਂ ਬਾਅਦ ਪੁੱਛਗਿੱਛ ਵਿੱਚ ਪਤਾ ਲੱਗੇਗਾ ਵੀ ਇਹਨਾਂ ਨੂੰ ਇੱਥੇ ਹਥਿਆਰ ਕਿੰਨੇ ਸਪਲਾਈ ਕੀਤੇ ਜਾਂ ਕਿੰਨੀ ਪਨਾਹ ਦੇ ਵਿੱਚ ਰਹੇ ਜਾਂ ਕਿਹਨਾਂ ਵੱਲੋਂ ਇਹਨਾਂ ਲੋਕਾਂ ਨੂੰ ਜਿਹੜਾ ਉਹ ਦਿੱਲੀ ਭੇਜਿਆ ਗਿਆ ਜਾਂ ਇਹਨਾਂ ਨੂੰ ਪੈਸਾ ਮੁਹੱਈਆ ਕਰਾਇਆ, ਉਹ ਸਾਰਾ ਕੁਝ ਜਿਹੜਾ ਵਾ ਅਗੇਤਰੀ ਕਾਰਵਾਈ ਦੇ ਵਿੱਚ ਜਿਹੜੀ ਵਾ ਰਿਮਾਂਡ ਲੈ ਕੇ ਸਾਹਮਣੇ ਆਏ।
ਜੀ ਬਿਲਕੁਲ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਸੀਆਈਏ ਸਟਾਫ ਦੇ ਨਾਲ ਲਿਆਂਦੇ ਗਏ ਨੇ 6 ਸ਼ੂਟਰ, ਇਹਨਾਂ ਨੂੰ ਹੁਣ ਪੇਸ਼ ਕੀਤਾ ਜਾਵੇਗਾ ਤੇ ਪੇਸ਼ੀ ਤੋਂ ਬਾਅਦ ਜਿਹੜਾ ਕਿ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਵੀ ਕਈ ਵੱਡੇ ਖੁਲਾਸੇ ਨੇ ਜਿਹੜੇ ਕਿ ਉਹ ਹੋਣ ਦੀ ਸੰਭਾਵਨਾ ਹੈ ਕਿ ਹੋਰ ਵੀ ਜਿਹੜੇ ਕਿ ਪੁਰਾਣੀ ਰੰਜਿਸ਼ ਜਿਹੜਾ ਕਿ ਦੱਸਿਆ ਜਾ ਰਿਹਾ ਸੀ, ਪੁਰਾਣੀ ਰੰਜਿਸ਼ ਤੇ ਹੁਣ ਖੁਲਾਸਾ ਹੋਵੇਗਾ ਕਿ ਅਸਲੀ ਵਜ੍ਹਾ ਕੀ ਸੀ ਇਹ ਟ੍ਰਿਪਲ murder ਦੀ।